ਜੈ ਸ਼੍ਰੀ ਰਾਮ, ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ। ਹਿੰਦੂ ਜਾਗੋ ਕੋਰ ਕਮੇਟੀ ਤੇ ਸ਼ਿਵ ਸੈਨਾ ਹਿੰਦੂ ਟਕਸਾਲੀ ਵੱਲੋਂ ਤਰਨਤਾਰਨ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਸੀ ਕਿ ਸੰਦੀਪ ਕੁਮਾਰ ਸਨੀ ਕਾਤਲ ਦਾ ਭਰਾ ਜਿਹੜਾ ਮਨਦੀਪ ਸਿੰਘ ਹੈ, ਵੀ ਉਹਨੂੰ ਵੋਟਾਂ ਨਾ ਪਾਈਆਂ ਜਾਣ। ਉਹਦੇ ਸਥਾਨ ਤੇ ਕੋਈ ਵੀ ਜਿਹੜਾ ਤੁਹਾਨੂੰ ਸਹੂਲਤ ਦੇਣ ਲਈ ਕੈਂਡੀਡੇਟ ਰਾਜਨੀਤਿਕ ਦਲਾਂ ਨੇ ਖੜਾਇਆ ਹੈ, ਕੋਈ ਸੂਝਵਾਨ ਲੀਡਰ ਖੜਾ ਹੈ, ਉਹਨੂੰ ਵੋਟਾਂ ਪਾਈਆਂ ਜਾਣ। ਤਰਨਤਾਰਨ ਵਾਸੀਆਂ ਦਾ ਅਸੀਂ ਦਿਲੀ ਧੰਨਵਾਦ ਕਰਦੇ ਹਾਂ, ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਜਿਨ੍ਹਾਂ ਨੇ ਸੰਦੀਪ ਕੁਮਾਰ ਸਨੀ ਕਾਤਲ ਦੇ ਭਰਾ ਨੂੰ ਹਰਾ ਕੇ ਇੱਕ ਵਧੀਆ ਨੁਮਾਇੰਦੇ ਨੂੰ ਵੋਟਾਂ ਪਾ ਕੇ ਜਿਤਾਇਆ ਹੈ, ਜਿਹੜਾ ਉਹਨਾਂ ਨੂੰ ਸਹੂਲਤਾਂ ਦੇਵੇਗਾ। ਅਸੀਂ ਸਮਾਜ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਦੇਸ਼ ਵਿਰੋਧੀ ਲੋਕ ਨੇ, ਉਹਨਾਂ ਨੂੰ ਕਦੇ ਵੀ ਵੋਟਾਂ ਨਾ ਪਾਈਆਂ ਜਾਣ ਤੇ ਜਲਦ ਹੀ ਆਉਣ ਵਾਲੇ ਸਮੇਂ ਦੇ ਵਿੱਚ ਹਿੰਦੂ ਜਾਗੋ ਕੋਰ ਕਮੇਟੀ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਹਿੰਦੂ ਪੰਚਾਇਤ ਕਰਵਾ ਕੇ ਲੋਕਾਂ ਨੂੰ ਜਾਗਰੂਕ ਕਰੇਗੀ ਕਿ ਦੇਸ਼ ਵਿਰੋਧੀ ਜਿਹੜੇ ਲੋਕ ਨੇ, ਉਹਨਾਂ ਦੇ ਖਿਲਾਫ ਮੋਰਚੇ ਖੋਲ੍ਹੇਗੀ। ਜਿਹੜੇ ਲੋਕ ਲੋਕਾਂ ਦੀ ਭਲਾਈ ਲਈ ਕੰਮ ਕਰਦੇ ਨੇ, ਉਹਨਾਂ ਨੂੰ ਰਾਜਨੀਤੀ ਦਲਾਂ ਦੇ ਵਿੱਚ ਲਿਆਂਦਾ ਜਾਵੇ ਅੱਗੇ ਤੋਂ ਤੇ ਉਹਨਾਂ ਨੂੰ ਵੋਟਾਂ ਪਾ ਕੇ ਸਰਕਾਰ ਬਣਾਈ ਜਾਵੇ, ਜਿਹੜੀ ਕਿ ਪੰਜਾਬ ਹਿੱਤ ਦੇ ਲਈ ਕੰਮ ਕਰੇ, ਸਾਰੇ ਧਰਮਾਂ ਦਾ ਸਨਮਾਨ ਕਰੇ। ਜੈ ਸ਼੍ਰੀ ਰਾਮ।